ਦੇਖੋ, ਅ, ਜਿਵੇਂ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਕਾਲੀ ਦੇਵੀ ਮਾਤਾ ਦਾ ਜਿਹੜਾ ਮੰਦਿਰ ਆ ਪਟਿਆਲਾ, ਸਾਰੇ ਪੰਜਾਬ 'ਚ ਆਸਥਾ ਦਾ ਬਹੁਤ ਵੱਡਾ ਕੇਂਦਰ ਆ, ਤੇ ਮਾਨਯੋਗ ਡੀਜੀਪੀ ਪੰਜਾਬ ਦੇ ਬੜੇ ਕਲੀਅਰ ਡਾਇਰੈਕਸ਼ਨ ਨੇ ਕਿ ਫੈਸਟੀਵਲ ਸੀਜ਼ਨ 'ਚ ਜਿਹੜੀ ਵਿਜ਼ੀਬਲ ਪੁਲਿਸਿੰਗ ਹੈਗੀ ਆ, ਉਹਦਾ ਲੈਵਲ ਬਹੁਤ ਅੱਗੇ ਤੱਕ ਲੈ ਕੇ ਜਾਣਾ ਹੈ। ਮੇਰੇ ਐਸਪੀ ਸਿਟੀ ਪਲਵਿੰਦਰ ਸਿੰਘ ਚੀਮਾ, ਡੀਐਸਪੀ ਸਿਟੀ ਇੱਕ ਸਤਨਾਮ ਸਿੰਘ, ਐਸਐਚਓ ਕੋਤਵਾਲੀ ਜਸਪ੍ਰੀਤ ਸਿੰਘ ਕਾਲੋਂ ਤੇ ਉਹਨਾਂ ਦੀ ਸਾਰੀ ਟੀਮ ਜਿਹੜੀ ਹੈ, ਉਹ ਬੜੀ ਮੁਸਤੈਦੀ ਨਾਲ ਇੱਥੇ ਡਿਊਟੀ ਕਰ ਰਹੀ ਹੈ। ਇੱਥੇ ਦੋ ਸ਼ਿਫਟਾਂ 'ਚ ਤਕਰੀਬਨ ਦੋ ਸੌ ਪਲੱਸ ਮੁਲਾਜ਼ਮ ਜਿਹੜਾ ਹੈ ਇੱਥੇ ਡਿਊਟੀ ਕਰ, ਤੇ ਮੁਲਾਜ਼ਮ ਦਾ ਵੈਲਫੇਅਰ ਵੀ ਸਾਡਾ ਇੱਕ ਬਹੁਤ ਵੱਡਾ ਜਿਹੜਾ ਟਾਰਗੇਟ ਹੁੰਦਾ ਹੈ, ਤੇ ਅਸੀਂ ਇਨਸ਼ੋਰ ਕਰ ਰਹੇ ਹਾਂ ਕਿ ਡਿਊਟੀ ਦੌਰਾਨ ਮੁਲਾਜ਼ਮਾਂ ਨੂੰ ਜਿਹੜਾ ਹਾਈਜੀਨਿਕ ਖਾਣਾ ਵਗੈਰਾ ਵੀ ਪ੍ਰੋਵਾਈਡ ਹੋਵੇ, ਤਾਂ ਕਿ ਫੈਸਟੀਵਲ ਸੀਜ਼ਨ 'ਚ ਉਹ ਪੂਰੀ ਮੁਸਤੈਦੀ ਨਾਲ ਤੇ ਤਨਦੇਹੀ ਨਾਲ ਆਪਣੀ ਡਿਊਟੀ ਨਿਭਾ ਸਕਣ। ਇੱਥੇ ਸਾਡਾ ਆਉਣ ਵਾਲੇ ਦਿਨਾਂ 'ਚ ਜਿਹੜੀ ਪਾਕਟ ਮਾਰੀ ਹੁੰਦੀ ਹੈ ਤੇ ਮੋਬਾਈਲ ਜਿਵੇਂ ਜੇਬ ਤੋਂ ਕੱਢ ਕੇ ਕੁਝ ਗਿਰੋਹ ਹੁੰਦੇ ਜਿਹੜੇ ਐਕਟਿਵ ਹੁੰਦੇ, ਤੇ ਉਹਦੇ 'ਚ ਅਸੀਂ ਉਹਨੂੰ ਵੀ ਕਵਰ ਕਰਾਂਗੇ, ਤਾਂ ਕਿ ਜਿਹੜੀ ਪਾਕਟ ਮਾਰੀ ਦੀ ਘਟਨਾਵਾਂ ਨੇ ਉਹਨਾਂ ਨੂੰ ਵੀ ਨੱਥ ਪਾਈ ਜਾ ਸਕੇ, ਤੇ ਪ੍ਰੋਪਰ ਟ੍ਰੈਫਿਕ ਮੈਨੇਜਮੈਂਟ ਤੇ ਸਿਕਿਉਰਿਟੀ ਪੁਆਇੰਟ ਤੋਂ ਜਿਹੜੀ ਡਿਊਟੀ ਹੈ ਉਹਨੂੰ ਪ੍ਰੋਪਰ ਚਾਕ ਚੌਬੰਦ ਰੱਖਿਆ।
ਸੀਸੀਟੀਵੀ ਵੀ ਸਰ ਲਾਏ ਗਏ ਨੇ?
ਬਿਲਕੁਲ ਜੀ, ਚੁਹੱਤਰ ਚੁਹੱਤਰ ਦੇ ਲਾਗੇ ਸੀਸੀਟੀਵੀ ਨੇ, ਜਿਨ੍ਹਾਂ ਦਾ ਕੰਟਰੋਲ ਰੂਮ ਡੀਐਸਪੀ ਸਿਟੀ ਇੱਕ ਦੇ ਆਫਿਸ ਆ, ਤੇ ਚੌਵੀ ਬਾਈ ਸੱਤ ਉੱਥੇ ਮੁਲਾਜ਼ਮ ਬਹਿ ਕੇ ਉਹਨਾਂ ਕੈਮਰਿਆਂ ਦੀ ਮੋਨੀਟਰਿੰਗ ਕਰਦੇ।
Thank you.